ਸਾਸਤਰੀ ਕਾਲ ਜੀ ਸਾਰਿਆਂ ਨੂੰ ਬਾਬਾ ਜੀ ਪਤਾ ਯਾਰ ਰਾਤ ਮੀਟਿੰਗ ਹੋਈ ਆ ਤੇ ਥੋਡੀ ਤਾਕਤ ਆ ਪਹਿਲੀ ਵਾਰ ਦੇਸ਼ ਦੇ ਅੰਦਰ ਨਾ ਪੰਜ ਫਸਲਾਂ ਦੇ ਐਮਐਸਪੀ ਦੇਣ ਦੀ ਗੱਲ ਕੀਤੀ ਆ ਸੈਂਟਰ ਸਰਕਾਰ ਨੇ ਉਹ ਵੀ ਸਾਰੇ ਦੇਸ਼ ਦੇ ਅੰਦਰ ਉਹ ਸਾਨੂੰ ਨਹੀਂ ਪਤਾ ਵੀ ਉਹਦੇ ਤੇ ਸਹਿਮਤੀ ਬਣੂਗੀ ਕਿਉਂਕਿ ਇਹ ਕੰਟਰੈਕਟ ਕੰਟਰੋਲ ਕਹਿੰਦੇ ਨੇ 5 ਸਾਲ ਦਾ ਪਰ ਅਸੀਂ ਆਏ ਆ ਐਮਐਸਪੀ ਗਾਰੰਟੀ ਐਮਐਸਪੀ ਦਾ ਪੱਕਾ ਗਾਰੰਟੀ ਕਾਨੂੰਨ ਬਣਵਾਉਣ ਉਹ ਤਾਂ ਸਾਡੇ ਲੀਡਰ ਗੱਲਬਾਤ ਕਰਨਗੇ ਪਰ ਬਾਬਾ ਜੀ ਜੇ ਸਹਿਮਤੀ ਨਹੀਂ ਬਣਦੀ ਕਿਉਂਕਿ ਅਜੇ ਤਾਂ ਬਹੁਤ ਮੰਗਾ ਨੇ ਠੀਕ ਹੈ ਉਸ ਤੋਂ ਬਾਅਦ ਲੀਡਰਾਂ ਵੱਲੋਂ 21 ਤਰੀਕ ਦਾ ਦਿੱਲੀ ਕੂਚ ਰੱਖਿਆ ਗਿਆ ਹੈ ਸਵੇਰੇ 11 ਵਜੇ ਤੇ ਤੁਹਾਨੂੰ ਪਤਾ ਹੀ ਹੈ ਵੀ ਸੈਂਟਰ ਸਰਕਾਰ ਕਿੰਨੀ ਜਲਦੀ ਮੰਨਣ ਵਾਲੀ ਹੈਗੀ ਆ ਤੇ ਸਾਰਿਆਂ ਨੂੰ ਅੱਜ ਤਾਂ ਹੱਥ ਬੰਨ ਕੇ ਬੇਨਤੀ ਕਰਦੇ ਆ ਤਿਆਰੀ ਹਰ ਪਾਸਿਓਂ ਫੁੱਲਾ ਵੀ ਵੱਦ ਤੋਂ ਵੱਦ ਦੋ ਦਿਨ ਨੇ ਪੰਜਾਬ ਵਾਲੇ ਹੋ ਹਰਿਆਣੇ ਵਾਲੋ ਜਿਹੜਾ ਬਾਰਡਰ ਲੱਗਦਾ ਨਾ ਸੰਭੂ ਬਾਰਡਰ ਕਨੋਰੀ ਬਾਰਡਰ ਬਾਬਾ ਜੀ ਇੰਨੀ ਸੰਖਿਆ ਚ ਇਕੱਠੇ ਹੋ ਜੋ ਨਾ ਬੀਏ ਅੱਜ 5 ਸਾਲ ਦਾ ਕੰਟਰੈਕਟ ਕਰਨ ਨੂੰ ਕਹਿੰਦੇ ਨੇ ਤੁਹਾਨੂੰ ਐਮਐਸਪੀ ਗਰੰਟੀ ਕਾਨੂੰਨ ਵੀ ਦੇ ਕੇ ਜਾਣਗੇ ਪਰ ਥੋੜੇ ਘੱਟ ਦੀ ਲੋੜ ਆ ਸਾਨੂੰ ਬਾਤ ਤੋਂ ਬਾਅਦ ਆਪਣਾ ਬਾਟਰਾਂ ਤੇ ਪਹੁੰਚੋ ਉਤੋਂ ਬਾਅਦ ਜਿਵੇਂ ਅਦੇਸ ਹੋਣਗੇ ਨਾ 21 ਤਰੀਕ ਨੂੰ ਸਵੇਰੇ 11 ਵਜੇ ਦਿੱਲੀ ਨੂੰ ਕੋਚ ਕਰਾਂਗੇ ਬਸ ਹੱਥ ਬੰਨਦੇ ਆ ਬਾਬਾ ਜੀ ਹਾਰ ਪਾਰ ਦੀ ਲੜਾਈ ਆ ਹੁਣ ਝੂਕਣਾ ਨਹੀਂ ਹੈ ਨਾ ਤੋਂ ਜੇ ਹੁਣ ਝੁਕ ਗਏ ਫੇਰ ਦੁਬਾਰਾ ਖੜੇ ਹੁਣ ਜੋਗੇ ਨੇ ਰਾਂਗ ਦੇ ਕਿਸਾਨੀ ਨੂੰ ਬਚਾਣ ਦਾ ਖੇਤੀ ਨੂੰ ਬਚਾਣ ਦਾ ਆਹੀ ਟਾਈਮ ਆ ਲੜਦੇ ਲੋਕਾਂ ਦਾ ਟਾਈਮ ਆ ਤੇ ਸਾਰਿਆਂ ਨੂੰ ਬੇਨਤੀ ਕਰਦੇ ਆ ਜਿਹੜਾ ਅੱਜ ਲੜ ਗਿਆ ਨਾ ساری ਉਮਰ ਰਾਜਾ ਬੜ ਕੇ ਰਹਿਊ ਆਪਣੇ ਖੇਤਾਂ ਦਾ ਵੱਤ ਤੋਂ ਵੱਤ ਨਿਕਲੋ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਬਾ ਜੀ ਪਤਾ ਯਾਰ ਰਾਤ ਮੀਟਿੰਗ ਹੋਈ ਆ ਤੇ ਥੋਡੀ ਤਾਕਤ ਆ ਪਹਿਲੀ ਵਾਰ ਦੇਸ਼ ਦੇ ਅੰਦਰ ਨਾ ਪੰਜ ਫਸਲਾਂ ਤੇ ਐਮ ਐਸ ਪੀ ਦੇਣ ਦੀ ਗੱਲ ਕੀਤੀ ਆ ਸੈਂਟਰ ਸਰਕਾਰ ਨੇ ਉਹ ਵੀ ਸਾਰੇ ਦੇਸ਼ ਦੇ ਅੰਦਰ ਉਹ ਤਾਂ ਨਹੀਂ ਪਤਾ ਵੀ ਉਹਦੇ ਤੇ ਸਹਿਮਤੀ ਬਣੂਗੀ ਕਿਉਂਕਿ ਇਹ ਕੰਟਰੈਕਟ ਕੰਟਰੋਕਟ ਕਹਿੰਦੇ ਨੇ 5 ਸਾਲ ਦਾ ਪਰ ਅਸੀਂ ਆਏ ਆ ਐਮਐਸਪੀ ਗਰੰਟੀ ਐਮਐਸਪੀ ਦਾ ਪੱਕਾ ਗਰੰਟੀ ਕਾਨੂੰਨ ਬਣਵਾਉਣ ਉਹ ਤਾਂ ਸਾਡੇ ਲੀਡਰ ਗੱਲਬਾਤ ਕਰਨਗੇ ਪਰ ਬਾਬਾ ਜੀ ਜੇ ਸਹਿਮਤੀ ਨਹੀਂ ਬਣਦੀ ਕਿਉਂਕਿ ਅਜੇ ਤਾਂ ਬਹੁਤ ਮੰਗਾ ਨੇ ਠੀਕ ਹੈ ਉਹ ਤੋਂ ਬਾਅਦ ਲੀਡਰਾਂ ਵੱਲੋਂ 21 ਤਰੀਕ ਦਾ ਦਿੱਲੀ ਕੂਚ ਰੱਖਿਆ ਗਿਆ ਸਵੇਰੇ 11 ਵਜੇ ਤੇ ਤੁਹਾਨੂੰ ਪਤਾ ਹੀ ਹੈ ਵੀ ਸੈਂਟਰ ਸਰਕਾਰ ਕਿੰਨੀ ਜਲਦੀ ਮੰਨਣ ਵਾਲੀ ਹੈਗੀ ਆ ਤੇ ਸਾਰਿਆਂ ਨੂੰ ਅੱਜ ਤਾਂ ਹੱਥ ਬੰਨ ਕੇ ਬੇਨਤੀ ਕਰਦੇ ਆ ਤਿਆਰੀ ਹਰ ਪਾਸਿਓਂ ਫੁੱਲਾ ਵੀ ਬੱਦ ਤੋਂ ਬਾਦ ਦੋ ਦਿਨ ਨੇ ਪੰਜਾਬ ਵਾਲਿਓ ਹਰਿਆਣੇ ਵਾਲੋ ਜਿਹੜਾ ਬਾਰਡਰ ਲੱਗਦਾ ਨਾ ਸੰਭੂ ਬਾਰਡਰ ਕਨੋਰੀ ਬਾਰਡਰ ਬਾਬਾ ਜੀ ਐਨੀ ਸੰਖਿਆ ਚ ਇਕੱਠੇ ਹੋ ਜੋ ਨਾ ਵੀ ਇਹ ਅੱਜ 5 ਸਾਲ ਦਾ ਕੰਟਰੈਕਟ ਕਰਨ ਨੂੰ ਕਹਿੰਦੇ ਨੇ ਤੁਹਾਨੂੰ ਐ ਐਮਐਸਪੀ ਗਰੰਟੀ ਕਾਨੂੰਨ ਵੀ ਦੇ ਕੇ ਜਾਣਗੇ ਪਰ ਥੋੜੇ ਘੱਟ ਦੀ ਲੋੜ ਆ ਸਾਨੂੰ ਬੱਦ ਤੋਂ ਬਾਦ ਆਪਣਾ ਬਾਰਡਰ ਤੇ ਪਹੁੰਚੋ ਤੋਂ ਬਾਦ ਜਿਵੇਂ ਦੇਸ ਆਉਣਗੇ ਨਾ 21 ਤਰੀਕ ਨੂੰ ਸਵੇਰੇ 11 ਵਜੇ ਦਿੱਲੀ ਨੂੰ ਕੋਚ ਕਰਾਂਗੇ ਬਸ ਹੱਥ ਬੰਨਦੇ ਆ ਬਾਬਾ ਜੀ ਹਾਰ ਪਾਰ ਦੀ ਲੜਾਈ ਆ ਹੁਣ ਝੂਕਣਾ ਨਹੀਂ ਹੈ ਨਾ ਤੋਂ ਜੇ ਹੁਣ ਝੁਕ ਗਏ ਫੇਰ ਦੁਬਾਰਾ ਖੜੇ ਹੁਣ ਜੋਗੇ ਨੇ ਰਾਂਗ ਦੇ ਕਿਸਾਨੀ ਨੂੰ ਬਚਾਣ ਦਾ ਖੇਤੀ ਨੂੰ ਬਚਾਣ ਦਾ ਆਹੀ ਟਾਈਮ ਆ ਲੜਦੇ ਲੋਕਾਂ ਦਾ ਟਾਈਮ ਆ ਤੇ ਸਾਰੇ ਨੂੰ ਬੇਨਤੀ ਕਰਦੇ ਆ ਜਿਹੜਾ ਅੱਜ ਲੜ ਗਿਆ ਨਾ ساری ਉਮਰ ਰਾਜਾ ਬਣ ਕੇ ਰਹੂ ਆਪਣੇ ਖੇਤਾਂ ਦਾ ਵੱਧ ਤੋਂ ਵੱਧ ਨਿਕਲੋ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ